ਅੱਜ ਅਕਤੂਬਰ ਮੌਸਮ ਅਪਡੇਟ, ਪੰਜਾਬ ਮੌਸਮ 4, 5, 6 ਅਕਤੂਬਰ। ਪੰਜਾਬ ਦੇ ਕਿਹੜੇ ਇਲਾਕਿਆਂ ਵਿੱਚ ਮੌਸਮ ਵਿੱਚ ਬਦਲਾਅ ਜਾਂ ਮੌਸਮ ਸਾਫ਼? ਪੰਜਾਬ ਮੌਸਮ ਵਿਭਾਗ ਵੱਲੋਂ ਕੀ ਹੈ ਨਵੀਂ ਅਪਡੇਟ? ਦੇਖੋ ਪੰਜਾਬ ਦੇ ਮੌਸਮ ਦੀ ਪੂਰੀ ਜਾਣਕਾਰੀ, ਜਾਣੋ ਆਪਣੇ ਜ਼ਿਲ੍ਹੇ ਦਾ ਮੌਸਮ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ। ਮੌਸਮ ਦੀ ਜਾਣਕਾਰੀ ਦੇਖ ਦਰਸ਼ਕਾਂ ਦਾ ਤਹਿ ਸਵਾਗਤ ਕਰਦੇ ਹਾਂ। ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ, ਦੇਖਾਂਗੇ ਅੱਜ ਦੇ ਹਾਲਾਤ ਕਿੱਦਾਂ ਰਹਿ ਸਕਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਦੇ ਹਾਂ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਚੱਲ ਕੇ ਜਿਹੜੀ ਵੀ ਅਪਡੇਟ ਆਵੇ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਵੀਡੀਓ ਵਿੱਚ ਅੰਤ ਤੱਕ ਜ਼ਰੂਰ ਬਣੇ ਰਹਿਣਾ ਤਾਂ ਹੀ ਤੁਹਾਨੂੰ ਪੂਰੀ ਜਾਣਕਾਰੀ ਮਿਲੇਗੀ। ਅੱਗੇ ਜਾ ਕੇ ਆਪਾਂ ਪੰਜਾਬ IMD ਵੱਲੋਂ ਜੋ ਵੀ ਅਲਰਟ ਜਾਰੀ ਕੀਤੇ ਗਏ ਹਨ ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਦੀ ਨਵੀਂ ਵੀਡੀਓ ਸ਼ੁਰੂ ਕਰਨ ਜਾ ਰਹੇ ਹਾਂ। ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਯਾਨੀ ਕਿ ਪੰਜਾਬ ਦਾ ਮੌਸਮ ਆਉਣ ਵਾਲੇ ਦਿਨਾਂ ਦੀ ਕਿਸ ਤਰ੍ਹਾਂ ਰਹੇਗਾ। 4 ਅਕਤੂਬਰ ਦਾ ਮੌਸਮ ਦੇਖਾਂਗੇ, ਪੰਜਾਬ ਦੇ ਪੱਖ ਦਾ ਮੌਸਮ ਦੇਖਾਂਗੇ, ਕਿਹੜੇ ਇਲਾਕਿਆਂ ਵਿੱਚ ਆਪਾਂ ਨੂੰ ਮੌਸਮ ਦੀ ਕਿਸ ਤਰ੍ਹਾਂ ਦਾ ਰਹਿ ਸਕਦਾ ਹੈ। 4, 5, 6 ਅਕਤੂਬਰ ਦਾ ਮੌਸਮ ਦੇਖਾਂਗੇ। ਸਭ ਤੋਂ ਪਹਿਲਾਂ ਆਪਾਂ ਸੈਟਲਾਈਟ ਇਮੇਜ ਦੇਖਾਂਗੇ, ਉਸ ਤੋਂ ਬਾਅਦ ਆਪਾਂ ਪੰਜਾਬ IMD ਵੱਲੋਂ ਜੋ ਵੀ ਅਲਰਟ ਜਾਰੀ ਕੀਤੇ ਗਏ ਹਨ ਉਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਾਂ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਲੈਂਦੇ ਹਾਂ। ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ ਕਿ 3 ਅਕਤੂਬਰ ਦਾ ਮੌਸਮ ਦੇਖੀਏ ਤਾਂ ਸ਼ਾਮ ਵੇਲੇ ਤੇ ਕੱਲ੍ਹ ਸਾਰਾ ਦਿਨ ਆਪਾਂ ਨੂੰ ਪੰਜਾਬ ਦੇ ਵਿੱਚ ਗਰਮੀ ਦੇਖਣ ਨੂੰ ਮਿਲੀ ਸੀਗੀ। ਜੇ ਪੰਜਾਬ ਦੀ ਗੱਲ ਕਰੀਏ, ਕਿਤੇ ਹਰਿਆਣੇ ਦੀ ਗੱਲ ਕਰੀਏ, ਇਹਨਾਂ ਦੋਵੇਂ ਸੂਬਿਆਂ ਦੇ ਵਿੱਚ ਆਪਾਂ ਨੂੰ ਤਕਰੀਬਨ ਮੌਸਮ ਸਾਫ਼ ਦੇਖਣ ਨੂੰ ਮਿਲਿਆ ਸੀਗਾ। ਰਾਜਸਥਾਨ ਦੇ ਵੀ ਬਹੁਤੇ ਖੇਤਰਾਂ ਦੇ ਵਿੱਚ ਆਪਾਂ ਨੂੰ ਮੌਸਮ ਸਾਫ਼ ਦੇਖਣ ਨੂੰ ਮਿਲਿਆ ਸੀ। ਓਵਰਆਲ ਜੇ ਆਪਾਂ ਪਹਿਲੇ ਰਾਜਸਥਾਨ ਦੇ ਮੌਸਮ ਦੀ ਗੱਲ ਕਰ ਲਈਏ, ਇਲਾਕੇ ਹੋ ਗਏ ਇੱਧਰ ਮਲੋਟ ਬਠਿੰਡੇ ਨਾਲ ਟੱਚ ਕਰਦੇ, ਜੇ ਰਾਜਸਥਾਨ ਦੇ ਇਲਾਕਿਆਂ ਦੇ ਮੌਸਮ ਦੇਖੀਏ ਤਾਂ ਆਪਾਂ ਨੂੰ ਤਕਰੀਬਨ ਆਉਣ ਵਾਲੇ ਘੰਟਿਆਂ ਦੇ ਵਿੱਚ ਵੀ ਆਪਾਂ ਨੂੰ ਮੌਸਮ ਸਾਫ਼ ਦਿਖਾਈ ਦੇਗਾ, ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਜਿਵੇਂ ਸ਼੍ਰੀ ਗੰਗਾਨਗਰ ਤੋਂ ਲੈ ਕੇ ਆਪਾਂ ਕਹਿ ਸਕੀਏ ਸੂਰਤਗੜ੍ਹ ਹੋ ਗਿਆ, ਹੋਰ ਜਿਹੜੇ ਰਾਜਸਥਾਨ ਦੇ ਇਲਾਕੇ ਹੋ ਗਏ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਤਕਰੀਬਨ ਆਉਣ ਵਾਲੇ ਘੰਟਿਆਂ ਦੇ ਵਿੱਚ 4 ਤਰੀਕ ਨੂੰ ਦੀ ਗੱਲ ਕਰੀਏ ਤਾਂ 4 ਤਰੀਕ ਨੂੰ ਵੀ ਇਹ ਸਾਰੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਆਪਾਂ ਨੂੰ ਮੌਸਮ ਸਾਫ਼ ਅਤੇ ਖੁਸ਼ਕ ਦੇਖਣ ਨੂੰ ਮਿਲੇਗਾ। ਜੇ ਹਵਾ ਦੀ ਗੱਲ ਕਰੀਏ, ਹਵਾ ਉੱਤਰ ਪੱਛਮ ਦਿਸ਼ਾ ਤੋਂ ਹਵਾ ਚੱਲਦੀ ਹੋਈ ਦਿਖਾਈ ਦੇਗੀ, ਹਵਾ ਤਕਰੀਬਨ ਖੁਸ਼ਕ ਦੇਖਣ ਨੂੰ ਮਿਲੀ। ਅਤੇ ਜੇ ਆਪਾਂ ਗੱਲ ਕਰੀਏ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਆਪਾਂ ਨੂੰ ਟੈਂਪਰੇਚਰ ਵੀ ਵਧੇ ਹੋਏ ਦੇਖਣ ਨੂੰ ਮਿਲਣਗੇ 4 ਤਰੀਕ ਨੂੰ। ਜੇ ਟੈਂਪਰੇਚਰ ਦੀ ਗੱਲ ਕਰੀਏ, 39 ਡਿਗਰੀ ਟੈਂਪਰੇਚਰ ਤਕਰੀਬਨ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗਾ ਅਤੇ ਰਾਤ ਦਾ ਟੈਂਪਰੇਚਰ ਤਕਰੀਬਨ 29 ਡਿਗਰੀ ਦੇ ਕਰੀਬ ਦੇਖਣ ਨੂੰ ਮਿਲੇਗਾ। ਜ਼ਿਆਦਾਤਰ ਇਲਾਕਿਆਂ ਦੇ ਵਿੱਚ ਆਪਾਂ ਨੂੰ ਮੌਸਮ ਖੁਸ਼ਕ ਦੇਖਣ ਨੂੰ ਮਿਲੇਗਾ। ਜੇਕਰ ਆਪਾਂ ਗੱਲ ਕਰ ਲਈਏ ਇੱਧਰ ਪੰਜਾਬ ਨਾਲ ਟੱਚ ਕਰਦੇ ਜੇ ਹਰਿਆਣੇ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਆਪਾਂ ਦੇਖੀਏ ਅੱਗੇ ਹਰਿਆਣੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਰਹੇਗਾ। ਇਲਾਕੇ ਜਿਹੜੇ ਹੋ ਗਏ ਇੱਧਰ ਪਟਿਆਲੇ, ਚੰਡੀਗੜ੍ਹ ਦੇ ਬਾਰਡਰ ਦੇ ਨਾਲ ਟੱਚ ਕਰਦੇ ਜੇ ਹਰਿਆਣੇ ਦੇ ਇਲਾਕਿਆਂ ਦੀ ਗੱਲ ਕਰੀਏ, ਤਕਰੀਬਨ ਇਹਨਾਂ ਦੇ ਵਿੱਚ ਆਪਾਂ ਨੂੰ ਮੌਸਮ ਸਾਫ਼ ਰਹੇਗਾ। ਟੈਂਪਰੇਚਰ ਦੀ ਗੱਲ ਕਰੀਏ, 34-35 ਡਿਗਰੀ ਦੇ ਕਰੀਬ ਹਰਿਆਣੇ ਦੇ ਵਿੱਚ ਆਪਾਂ ਨੂੰ ਟੈਂਪਰੇਚਰ ਦੇਖਣ ਨੂੰ ਮਿਲੇਗਾ। ਜਿਹਦੇ ਵਿੱਚ ਆਪਾਂ ਇਲਾਕਿਆਂ ਦੀ ਗੱਲ ਕਰੀਏ, ਕੁਰੂਕਸ਼ੇਤਰ, ਨੀਲੋਖੇੜੀ ਹੋ ਗਿਆ, ਕਰਨਾਲ ਹੋ ਗਿਆ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਤਕਰੀਬਨ ਆਪਾਂ ਨੂੰ ਮੌਸਮ ਸਾਫ਼ ਅਤੇ ਖੁਸ਼ਕ ਹੀ ਦੇਖਣ ਨੂੰ ਮਿਲੇਗਾ। ਓਵਰਆਲ ਹਰਿਆਣੇ ਦੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਤਕਰੀਬਨ 4 ਤਰੀਕ ਨੂੰ ਮੌਸਮ ਖੁਸ਼ਕ ਦੇਖਣ ਨੂੰ ਮਿਲੇਗਾ। ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਦਾ ਮੌਸਮ, ਯਾਨੀ ਕਿ ਆਉਣ ਵਾਲੇ 3-4 ਦਿਨਾਂ ਦਾ ਕਿਸ ਤਰ੍ਹਾਂ ਰਹੇਗਾ। 4, 5, 6 ਤਰੀਕ ਨੂੰ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਰਹੇਗਾ, ਮੌਸਮ ਦੇ ਪੱਖ ਪੰਜਾਬ ਦਾ ਕਿਵੇਂ ਦਾ ਰਹੇਗਾ। ਪਹਿਲੇ ਆਪਾਂ ਸੈਟਲਾਈਟ ਤਸਵੀਰਾਂ ਦੇਖ ਲੈਂਦੇ ਹਾਂ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ 3 ਤਰੀਕ ਨੂੰ ਵੀ ਆਪਾਂ ਨੂੰ ਮੌਸਮ ਸਿਰਫ ਸਾਫ਼ ਦਿਖਾਈ ਦੇ ਰਿਹਾ ਸੀਗਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਨੂੰ 4 ਤਰੀਕ ਨੂੰ ਮੌਸਮ ਇਸੇ ਤਰ੍ਹਾਂ ਹੀ ਬਣਦਾ ਦਿਖਾਈ ਦੇਗਾ, ਕਿਸੇ ਤਰੀਕੇ ਦੀ ਬੱਦਲਵਾਈ ਸਿਸਟਮ ਨਹੀਂ ਦਿਖਾਈ ਦੇ ਰਿਹਾ। ਜੇ ਆਪਾਂ ਗੱਲ ਕਰ ਲੈਂਦੇ ਹਾਂ ਕਿ ਕੱਲ੍ਹ ਦੀ ਗੱਲ ਕਰੀਏ ਤਾਂ 3 ਤਰੀਕ ਨੂੰ ਪੰਜਾਬ ਦੇ ਵਿੱਚ ਮੌਸਮ ਤਕਰੀਬਨ ਗਰਮ ਰਿਹਾ ਸੀ। ਸਭ ਤੋਂ ਵੱਧ ਜੇ ਬਠਿੰਡੇ ਦਾ ਟੈਂਪਰੇਚਰ ਆਪਾਂ ਨੂੰ 38 ਡਿਗਰੀ ਦੇ ਕਰੀਬ ਦੇਖਣ ਨੂੰ ਮਿਲਿਆ ਸੀਗਾ। ਅਤੇ ਬਾਕੀ ਅੱਗੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਤਾਪਮਾਨ ਲਗਭਗ 33, 32 ਤੋਂ 33, 34 ਡਿਗਰੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਹੁਮਸ ਵੀ ਕਈ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਹੀ ਹੈ। ਹੁਮਸ ਭਰਿਆ ਮਾਹੌਲ ਪੰਜਾਬ ਦੇ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਰਿਹਾ। ਬਾਕੀ ਅੱਗੇ ਗੱਲ ਕਰੀਏ ਤਾਂ ਹਲਕੇ ਗਰਮੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਕਈ ਇਲਾਕਿਆਂ ਦੇ ਵਿੱਚ। ਉਸ ਤੋਂ ਬਾਅਦ ਗੱਲ ਕਰੀਏ ਤਾਂ ਹਵਾ ਵੀ ਆਪਾਂ ਨੂੰ ਕਈ ਇਲਾਕਿਆਂ ਵਿੱਚ ਠੰਡੀ ਦੇਖਣ ਨੂੰ ਮਿਲ ਰਹੀ ਹੈ। ਹਵਾ ਦੀ ਗੱਲ ਕਰੀਏ, ਉੱਤਰ ਪੂਰਬ ਦਿਸ਼ਾ ਤੋਂ, ਉੱਤਰ ਪੱਛਮ ਦਿਸ਼ਾ ਤੋਂ ਹਵਾ ਚੱਲਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਹਵਾ ਦੀ ਸਪੀਡ ਨੋਰਮਲ ਹੈ। 5-7 ਕਿਲੋਮੀਟਰ ਦੀ ਹਵਾ ਦੀ ਸਪੀਡ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕੋਈ ਵੀ ਵੱਡੀ ਹਨੇਰੀ ਕਿਸੇ ਤਰੀਕੇ ਦਾ ਪੰਜਾਬ ਦੇ ਵਿੱਚ ਮੌਸਮ ਦਾ ਬਦਲਾਵ ਨਹੀਂ ਨਜ਼ਰ ਆ ਰਿਹਾ। ਉਸ ਦੇ ਮੁਤਾਬਕ ਆਪਾਂ ਦੇਖੀਏ ਤਾਂ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਮੌਸਮ ਵਿਭਾਗ ਵੱਲੋਂ ਵੀ ਕੋਈ ਵੀ ਵੱਡੇ ਅਲਰਟ ਨਹੀਂ ਦਿੱਤੇ ਗਏ, ਕੋਈ ਵੀ ਵੱਡੀ ਕਾਰਵਾਈ ਹੋਣ ਦੀ ਉਮੀਦ ਨਹੀਂ ਹੈ ਅਤੇ ਮੌਸਮ ਖੁਸ਼ਕ ਅਤੇ ਸਾਫ਼ ਰਹਿਣ ਦੇ ਪੂਰੇ ਪੂਰੇ ਚਾਂਸ ਹਨ ਲਗਭਗ। ਜੇ ਆਪਾਂ ਗੱਲ ਕਰੀਏ ਸਵੇਰ ਦੇ ਵੇਲੇ ਸਾਨੂੰ ਇੱਕ ਹਲਕਾ ਦਰਮਿਆਨਾ ਸਿਸਟਮ ਜਿਹੜਾ ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਇਲਾਕੇ ਹੋ ਗਏ, ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਜੋ ਕਿ ਹਿਮਾਚਲ ਦੇ ਵਿੱਚ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਹੜਾ ਹਲਕਾ ਜਿਹਾ ਸਿਸਟਮ ਇੱਧਰ ਦੇ ਇਲਾਕਿਆਂ ਦੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਕਿਉਂਕਿ ਆਪਾਂ ਗੱਲ ਕਰੀਏ ਉੱਤਰ ਪੂਰਬ ਦਿਸ਼ਾ ਤੋਂ ਹਵਾ ਚੱਲ ਰਹੀ ਹੈ, ਇਸ ਦੇ ਨਾਲ ਕੋਈ ਵੱਡਾ ਅਸਰ ਤਾਂ ਸਾਨੂੰ ਮੀਂਹ ਦਾ ਹਨੇਰੀ ਦੇ ਪੱਖ ਤੋਂ ਨਹੀਂ ਦਿਖਾਈ ਦੇ ਰਿਹਾ। ਇਹ ਬਹੁਤ ਹਲਕੇ ਅਤੇ ਦਰਮਿਆਨੇ ਦਾ ਸਿਸਟਮ ਹੈ, ਜੋ ਕਿ ਇਹ ਸਮੇਂ ਦੇ ਨਾਲ ਹੌਲੀ ਹੌਲੀ ਕਮਜ਼ੋਰ ਪੈਂਦਾ ਜਾਏਗਾ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਸਵੇਰ ਦੇ ਵੇਲੇ ਮੌਸਮ ਸ਼ਾਂਤ ਹੈ ਅਤੇ ਆਉਣ ਵਾਲੇ ਘੰਟਿਆਂ ਦੇ ਵਿੱਚ ਵੀ ਮੌਸਮ ਠੀਕ ਠਾਕ ਰਹੇਗਾ ਅਤੇ ਥੋੜ੍ਹੀ ਬਹੁਤੀ ਆਪਾਂ ਨੂੰ ਠੰਡ ਬਣਦਾ ਮਾਹੌਲ ਵੀ ਦੇਖਣ ਨੂੰ ਮਿਲੇ। ਇਹ ਦਿਨਾਂ ਦੀ ਗੱਲ ਕਰੀਏ ਤਾਂ 5 ਤਰੀਕ ਤੋਂ ਪਹਾੜਾਂ ਦੇ ਵਿੱਚ ਇੱਕ ਸਿਸਟਮ, ਹਲਕੇ ਤੋਂ ਦਰਮਿਆਨਾ ਸਿਸਟਮ ਦੇਖਣ ਨੂੰ ਮਿਲ ਸਕਦਾ ਹੈ। ਪੰਜਾਬ ਦੇ ਇਲਾਕਿਆਂ ਨੂੰ, ਇਹ ਖੇਤਰਾਂ ਨੂੰ ਕਿਤੇ ਨਾ ਕਿਤੇ ਹਲਕੇ ਦਰਮਿਆਨੇ ਮੀਂਹ ਪੈ ਸਕਦੇ ਹਨ। ਕਿਤੇ ਕਿਤੇ ਲਿਮਿਟ ਖੇਤਰਾਂ ਦੇ ਵਿੱਚ ਦੋ ਥਾਵਾਂ 'ਤੇ ਆਪਾਂ ਨੂੰ ਮੀਂਹ ਚਾਂਸ ਬਣਦੇ ਹੋਏ ਦਿਖਾਈ ਦੇ ਸਕਦੇ ਹਨ। ਬਾਕੀ ਜੇਕਰ ਆਪਾਂ ਗੱਲ ਕਰੀਏ ਤਾਂ 4 ਤਰੀਕ ਨੂੰ ਮੌਸਮ ਸਾਫ਼ ਰਹੇਗਾ ਅਤੇ ਗਰਮੀ ਹੁਮਸ ਦੇ ਬਹੁਤੇ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇਗੀ। ਟੈਂਪਰੇਚਰ 35 ਡਿਗਰੀ ਦੇ ਕਰੀਬ ਬਣਦਾ ਹੋਇਆ ਦਿਖਾਈ ਦੇਗਾ। ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਜੇ ਆਪਾਂ ਗੱਲ ਕਰੀਏ ਤਾਂ ਸਵੇਰ ਦੇ ਵੇਲੇ ਵੀ ਆਪਾਂ ਨੂੰ ਥੋੜ੍ਹੀ ਬਹੁਤੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਸ਼ਾਮ ਵੇਲੇ ਵੀ ਕਿਤੇ ਕਿਤੇ ਹਲਕੇ ਛਰਾਟੇ ਮੀਂਹ ਦੇ ਵੀ ਦੇਖਣ ਨੂੰ ਮਿਲ ਸਕਦੇ ਹਨ। ਕਹਿ ਸਕਦੇ ਹਾਂ ਕਿ ਆਪਾਂ ਇੱਕ ਮੌਸਮ ਦੀ ਹੁਣ ਤੱਕ ਦੀ ਜਾਣਕਾਰੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।